ਕਰਤੂਤ ਪਸ਼ੂ ਕੀ ਮਾਨਸ ਜਾਤ।
ਹੋਰ ਫਰਮਾਉਂਦੇ ਹੈ, ਜੀਵ ਤੇਰੀ ਕਰਤੂਤ ਤਾਂ ਪਸ਼ੂਆਂ ਵਾਲੀ ਹੈ। ਪਸ਼ੂ ਦਾ ਸੁਭਾਅ ਹੁੰਦਾ ਜਿਸ ਪ੍ਰਕਾਰ ਖਾ ਲੈਣਾ, ਸੌਂ ਜਾਣਾ, ਇਸ ਪ੍ਰਕਾਰ ਦੀ ਤੇਰੀ ਹਾਲਤ ਹੈ। ਕਰਤੂਤ ਪਸ਼ੂਆਂ ਵਾਲੀ ਹੈ। ਮਨੁੱਖਾ ਜਨਮ ਤੈਨੂੰ ਜਾਤ ਮਿਲ ਗਈ ਇੱਕ। ਪਸ਼ੂਆਂ ਦੇ ਹੱਡ ਵਧੇ ਹੋਏ ਸੀ, ਮਨੁੱਖਾਂ ਦੇ ਚੰਮ ਵਧੇ ਹੋਏ ਸੀ, ਤੈਨੂੰ ਅੰਦਰੋਂ ਮਾਨਸ ਚੰਮ ਪਲੇਟੇ, ਪਸ਼ੂ ਮਾਨਸ ਚੰਮ ਪਲੇਟੇ ਅੰਦਰੋਂ ਕਾਲੇ ਆ। ਇਉਂ ਕਾਲੇ ਆ ਨੇ ਮਾਨੋ ਪਸ਼ੂਆਂ ਦੇ ਤਾਈਂ ਮਨੁੱਖਾਂ ਦੇ ਚੰਮਾਂ 'ਚ ਵਲੇਟਿਆ ਹੋਇਆ ਸਾਡੀ ਇਹ ਹਾਲਤ ਹੈ, ਕਿਉਂਕਿ ਪਸ਼ੂਆਂ ਵਾਲੀ ਕਰਤੂਤ ਕਰਦੇ ਹਾਂ। ਅਜੇ ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ ਹੈ। ਪਸ਼ੂਆਂ ਨਾਲੋਂ ਵੀ ਭੈੜੀ ਕਰਤੂਤ ਹੈ ਤੇ ਮਨੁੱਖਾ ਜਾਤ ਤੈਨੂੰ ਮਿਲੀ ਹੋਈ ਹੈ।
ਲੋਕ ਪਚਾਰਾ ਕਰੈ ਦਿਨ ਰਾਤ।
ਇਹ ਲੋਕਾਂ ਨਾਲ ਪਰਚਾਵੇ ਦੀਆਂ ਗੱਲਾਂ ਰਾਤ ਨੇ ਕਰਦਾ, ਧਾਰਨ ਨਹੀਂ ਹੈ ਤੇਰੇ ਅੰਦਰ ਕੋਈ ਗੁਣ। ਲੋਕਾਂ ਨੂੰ ਪਰਚਾਉਣ ਵਾਸਤੇ ਅਨੇਕ ਪ੍ਰਕਾਰ ਦੇ ਪਰਚਾਵੇ ਦੀਆਂ ਗੱਲਾਂ, ਬੜੇ ਪ੍ਰਚਾਰ ਨੇ ਲੋਕਾਂ ਨੂੰ ਆਪਦੇ ਮਗਰ ਲਾਉਣ ਵਾਸਤੇ ਇਹੋ ਜਿਹੇ ਪਖੰਡ ਕਰਦਾ, ਰਾਤ ਦਿਨੇ ਕਰਦਾ ਰਹਿੰਦਾ ਹੈ।
ਬਾਹਰ ਭੇਖ ਅੰਤਰ ਮਲ ਮਾਇਆ।
ਬਾਹਰੋਂ ਤਾਂ ਸਾਧਾਂ ਦਾ ਭੇਖ ਬਣਾਇਆ ਹੋਇਆ ਤੇ ਅੰਦਰ ਮਾਇਆ ਦੀ ਮੈਲ ਲੱਗੀ ਹੋਈ ਹੈ ਤੇਰੇ ਅੰਦਰ। ਮੈਲ ਇੱਛਾ ਉਤੋਂ ਬਰਕਤਾਂ ਵਾਲਾ ਭੇਖ ਹੋਇਆ ਤੇ ਅੰਦਰ ਮਾਇਆ ਦੀ ਮੈਲ ਇੱਛਾ ਲੱਗੀ ਹੋਈ ਹੈ ਤੇਰੇ।
ਛਪਸ ਨਾਹਿ ਕਛ ਕਰੈ ਛਪਾਇਆ।
ਜਿਵੇਂ ਸੱਜਣ ਠੱਗ ਉਤੋਂ ਵੈਸ਼ਨੋ ਬਣਿਆ ਬੈਠਾ ਸੀ ਤੇ ਅੰਦਰ ਆਦਮੀਆਂ ਨੂੰ ਮਾਰ ਮਾਰ ਕੇ ਉਹਦੇ ਭੋਰੇ ਚੋਂ ਸੌ ਆਦਮੀ ਦਾ ਸਿਰ ਨਿਕਲਿਆ ਸੀ। ਜਦੋਂ ਗੁਰੂ ਸਾਹਿਬ ਜੀ ਨੂੰ ਬਖਸ਼ਿਆ ਹੈ ਕਿ ਇੰਨੇ ਖੂਨ ਤੈਂ ਕੀਤੇ ਹੈ। ਇਸ ਪ੍ਰਕਾਰ ਹੈ, ਬਾਹਰੋਂ ਤਾਂ ਭੇਖ ਬਣਾਏ ਹੈ ਸੰਤਾਂ ਵਾਲੇ, ਅੰਦਰ ਮਾਇਆ ਦੀ ਮੈਲ ਇੱਛਾ ਹੈ।
ਛਪਸ ਨਾਹਿ ਕਛ ਕਰੈ ਛਪਾਇਆ।
ਇਹ ਜਿਹੜਾ ਤੂੰ ਛਪਾ ਕੇ ਲੋਕਾਂ ਤੋਂ ਕਰਦਾ ਪਿੱਛੇ ਮੰਨ ਗਈਆਂ, ਇਹ ਛਪਣਾ ਤਾਂ ਨਹੀਂ ਪਰਮੇਸ਼ਰ ਤੋਂ। ਅੰਤਰਜਾਮੀ ਸਭ ਕੁਝ ਜਾਣਦਾ। ਜੇ ਕੋਈ ਧਰਤੀ ਅੰਦਰ ਕਰਮ ਕਮਾਵਾ ਸੋ ਚਹੁ ਕੁੰਡੀ ਜਾਣੀਐ, ਅੰਦਰ ਵੜ ਕੇ ਕਰਮ ਕਮਾਉਣਾ ਸੋ ਚਹੁ ਕੁੰਡੀ ਜਾਣੀਐ। ਜਿਹੜਾ ਅੰਦਰ ਵੜ ਕੇ ਵੀ ਕੋਈ ਕੰਮ ਕਰੇ ਚਹੁੰ ਕੁੰਟਾਂ ਜਾਣਾਂਗੇ, ਧਰਮ ਕਮਾਵੇ ਤੇ ਧਰਮ ਨਾ ਹੋਵੇ, ਪਾਪ ਕਮਾਣਾ ਪਾਪੀ ਜਾਣੀਐ। ਜਿਹੜਾ ਧਰਮ ਦੀ ਕਿਰਤ ਕਰੂ ਉਹਦਾ ਨਾਮ ਧਰਮੀ ਹੋਵੇਗਾ, ਪਾਪ ਕਮਾਉਣ ਵਾਲੇ ਦੀ ਕਿਰਤ ਪਾਪ ਹੋਵੇਗੀ। ਕੋਈ ਆਦਮੀ ਪਾਪ ਕਰਨ ਲੱਗੇ ਸੀ, ਬਾਹਰ ਉਡਾ ਕੇ ਇੱਕ ਡੱਗੇ ਵਾਲਾ ਆਦਮੀ ਖੜਾ ਵੇਖਿਆ, ਕਹਿੰਦੇ ਤੂੰ ਕੌਣ ਹੈ? ਕਹਿੰਦੇ ਮੈਂ ਕਰਮ ਦੇਵਤਾ ਹਾਂ। ਜਦੋਂ ਤੁਸੀਂ ਲੁੱਕ ਕੇ ਕੰਮ ਕਰੋਗੇ ਮੈਂ ਡੱਗੇ ਦੇ ਚੋਟ ਦੇ ਨਾਲ ਢੋਲਦੀ ਨਾਲ ਸਾਰਿਆਂ 'ਚ ਪ੍ਰਗਟ ਕਰ ਦੂੰ ਤੁਹਾਡੀ ਕਰਤੂਤ, ਕਿਉਂ ਇਹ ਲੁਕਿਆ ਨਹੀਂ ਰਹੇਗਾ। ਸੋ ਹਜ਼ੂਰ ਫਰਮਾਉਂਦੇ ਹਨ,
ਛਪਸ ਨਾਹਿ ਕਛ ਕਰੈ ਛਪਾਇਆ।
ਜਿਹੜਾ ਇਹ ਛੁਪਾਇਆ ਚਾਹੁੰਦਾ ਕੋਈ ਛਪਦਾ ਨਹੀਂ। ਰਾਜੇ ਵੀ ਭਾਵਾਂ ਪਰਦੇ ਪੋਸ਼ੀ ਨਾਲ ਕੁਝ ਕਰਨ, ਉਹ ਵੀ ਪਾਪ ਉਹਨਾਂ ਦੇ ਪ੍ਰਗਟ ਹੋ ਜਾਂਦੇ ਹੈ। ਦੂਜਿਆਂ ਤੇ ਕੀ ਲੁਕਣੇ ਸੀ। ਇਹ ਛੁਪਾਇਆ ਚਾਹੁੰਦਾ ਹੈ ਆਦਮੀ, ਜਿਸ ਵਾਹਿਗੁਰੂ ਨੂੰ ਲੇਖਾ ਮੰਗਣਾ ਉਹ ਤਾਂ ਛੁਪਾਇਆ ਚਾਹੁੰਦਾ ਹੈ, ਇਹ ਕੋਈ ਛਪ ਨਹੀਂ ਸਕਦਾ, ਲੁਕ ਛਿਪ ਨਹੀਂ ਸਕਦੀ ਇਹਦੀ ਕਰਤੂਤ।
ਬਾਹਰ ਗਿਆਨ ਧਿਆਨ ਇਸਨਾਨ।
ਬਾਹਰੋਂ ਬੜੇ ਗਿਆਨ ਦੀਆਂ ਗੱਪਾਂ ਮਾਰਦਾ ਹੈ, ਧਿਆਨ ਦੇ ਧੋਖੇ ਦਿੰਦਾ ਹੈ, ਇਸ਼ਨਾਨ ਕਰਕੇ ਆਪਣੇ ਆਪ ਨਿਰਮਲ ਮੰਨਦਾ ਹੈ।
ਅੰਤਰ ਵਿਆਪੈ ਲੋਭ ਸੁਆਨ।
ਅੰਦਰ ਸਾਧ ਸੰਗਤ ਜੀ ਲੋਭ ਰੂਪੀ ਕੁੱਤਾ ਇਹਦੇ ਅੰਦਰ ਚਿੰਬੜਿਆ ਹੋਇਆ, ਇਹਨੂੰ ਅਪਵਿੱਤਰ ਕਰਨ ਵਾਲਾ।
ਅੰਤਰ ਅਗਨ ਬਾਹਰ ਤਨ ਸੁਆਹ।
ਅੰਦਰ ਤਾਂ ਸਾਧ ਸੰਗਤ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ, ਬਾਹਰੋਂ ਸਰੀਰ ਤੇ ਸੁਆਹ ਮਲ ਕੇ ਸਾਧ ਬਣ ਜਾਂਦਾ ਵੀ ਦੁਨੀਆ ਤੋਂ ਮੈਂ ਮਰਿਆ ਹੋਇਆ ਹਾਂ। ਅੰਦਰ ਮਾਇਆ ਦੀ ਅੱਗ ਹੈ, ਇੱਛਾ ਹੈ, ਤੇ ਬਾਹਰੋਂ ਸੁਆਹ ਹੈ। ਅੰਦਰ ਵੀ ਤ੍ਰਿਸ਼ਨਾ ਦੀ ਅੱਗ ਕਰਕੇ ਬਾਹਰੋਂ ਫਿਰ ਸੁਆਹ ਹੀ ਬਣਿਆ ਹੈ ਨਾ। ਉਹ ਕੋਈ ਮੁਕਤ ਤਾਂ ਨਹੀਂ ਪੁਰਖ ਹੋਇਆ, ਨਿਰਮਲ ਨਹੀਂ ਹੋਇਆ ਹੈ। ਵਿਸ਼ਿਆਂ ਕਰਕੇ ਸ਼ਾਹ ਸੁਆਹ ਹੋ ਗਿਆ, ਅੰਦਰੋਂ ਵਿਸ਼ਿਆਂ ਦਾ ਮਾਰਿਆ, ਅੰਦਰੋਂ ਵਿਸ਼ਿਆਂ ਦੀ ਅੱਗ ਕਰਕੇ ਬਾਹਰੋਂ ਸਰੀਰ ਵੀ ਵਿਸ਼ਿਆਂ ਵਿਸ਼ਿਆਂ ਦਾ ਸੁਆਹ ਵਰਗਾ ਹੋ ਗਿਆ, ਨਾਸ ਹੋ ਗਿਆ।
ਗਲ ਪਾਥਰ ਕੈਸੇ ਤਰੈ ਅਥਾਹ।
ਕਹਿੰਦੇ ਗਲ 'ਚ ਪੱਥਰ ਪਾਏ ਹੋਣ ਤੇ ਕਹੇ ਮੈਂ ਅਥਾਹ ਪਾਣੀ ਨੂੰ ਤਰ ਜਾਵਾਂ। ਇਸੇ ਪ੍ਰਕਾਰ ਪਾਪਾਂ ਦੇ ਗਲ 'ਚ ਪੱਥਰ ਪਾਏ ਹੈ। ਬੇਹਾਰ ਜਿਹੜਾ ਸੰਸਾਰ ਸਮੁੰਦਰ ਹੈ, ਇਸ ਤੋਂ ਕਿਸ ਪ੍ਰਕਾਰ ਤਰੇਗਾ? ਨਹੀਂ ਤਰਿਆ ਜਾਣਾ।
ਜਾ ਕੈ ਅੰਤਰ ਬਸੈ ਪ੍ਰਭ ਆਪ।
ਇਹ ਭਾਈ ਜਿਨ੍ਹਾਂ ਦੇ ਅੰਦਰ ਮੇਰਾ ਵਾਹਿਗੁਰੂ ਆਪ ਵਸ ਜਾਵੇਗਾ, ਸਤਿਗੁਰੂ ਜੀ ਕਹਿੰਦੇ ਹਨ,
ਨਾਨਕ ਤੇ ਜਨ ਸਹਿਜ ਸਮਾਤ।
ਉਹ ਸਤਿਗੁਰੂ ਜੀ ਕਹਿੰਦੇ ਸੁਤੇ ਪਰਮੇਸ਼ਰ ਸਮਾ ਜਾਂਦੇ, ਅਭੇਦ ਹੋ ਜਾਂਦੇ ਹਨ।
ਸੁਨ ਅੰਧਾ ਕੈਸੇ ਮਾਰਗ ਪਾਵੈ।
ਵਾਹਿਗੁਰੂ ਅੱਗੇ ਅਰਦਾਸ ਕਰਨ ਦੀ ਜਾਚ ਦੱਸਦੇ ਹੈ, ਹੇ ਪਰਮੇਸ਼ਰ ਅੰਤਰਜਾਮੀ, ਜੇ ਅੰਨੇ ਨੂੰ ਕਹੀਏ ਸੁਣ ਕੇ ਆਹ ਰਾਹ ਜਾਂਦਾ ਤੁਰਿਆ ਜਾ, ਉਹ ਕਿਸ ਪ੍ਰਕਾਰ ਰਸਤਾ ਪਾਵੇ, ਉਹਨੂੰ ਸਮਝ ਨਹੀਂ ਪੈਂਦੀ ਵੀ ਕਿੱਧਰ ਨੂੰ ਜਾਣਾ ਹੈ।
ਕਰ ਗਹਿ ਲੇਹੁ ਓੜ ਨਿਭਾਵੈ।
ਜੇ ਉਹਦਾ ਹੱਥ ਪਕੜ ਕੇ ਉਹ ਅੱਗੇ ਪਹੁੰਚਾ ਦੇਵੇ ਓੜਕ ਤੱਕ, ਤਾਂ ਤਾਂ ਉਹ ਨਿਭਾਵੇ ਨਿਭ ਸਕਦੀ, ਉੱਥੇ ਪਹੁੰਚ ਸਕਦਾ ਸੂਰਮਾ ਜਿਹੜਾ ਨੇਤਰਾਂ ਤੋਂ ਹੀਣਾ ਹੈ।
ਕਹਾ ਬੁਝਾਰਤ ਬੂਝੈ ਡੋਰਾ।
ਅਤੇ ਬੋਲੇ ਦੇ ਤਾਈਂ ਜੇ ਬੁਝਾਰਤ ਸਿੱਖਿਆ ਦੇਈਏ, ਉਹ ਕਿਸ ਪ੍ਰਕਾਰ ਬੁਝਾਰਤ ਇਸ਼ਾਰੇ ਦੇ ਨਾਲ ਜਿਹੜੀ ਸਿੱਖਿਆ ਦੇਣੀ ਹੈ, ਉਹ ਬੋਲਾ ਕਿਵੇਂ ਸਮਝ ਸਕਦਾ ਹੈ?
ਨਿਸ ਕਹੀਐ ਤਉ ਸਮਝੈ ਭੂਰਾ।
ਜੇ ਉਹਨੂੰ ਰਾਤ ਕਹੀਏ ਪੈ ਗਈ, ਕਹਿੰਦਾ ਹੈ ਦਿਨ ਚੜ੍ਹ ਗਿਆ, ਉਲਟੀ ਸਮਝਦਾ ਹੈ।
ਕਹਾ ਬਿਸ਼ਨ ਪਦ ਗਾਵੈ ਗੁੰਗ।
ਜੇ ਗੁੰਗੇ ਨੂੰ ਕਹੀਏ ਵਿਸ਼ਨੂੰ ਜੀ ਦੇ ਪਦ ਜਸ ਰੂਪ ਸ਼ਬਦਾਂ ਨੂੰ ਵਿਸ਼ਨ ਪਦੇ ਬਣੇ ਹੁੰਦੇ ਹੋਏ ਨੇ, ਤੋ ਜੇ ਵਿਸ਼ਨ ਪਦ ਵਿਸ਼ਨੂੰ ਜੀ ਦੇ ਜਸ ਦੇ ਤਾਈਂ ਗੁੰਗੇ ਨੂੰ ਕਹੀਏ ਗਾ, ਉਹ ਵਿਸ਼ਨ ਪਦਿਆਂ ਨੂੰ ਕਿਵੇਂ ਗਾ ਸਕਦਾ? ਸਾਫ਼ ਨਹੀਂ ਜਿਹੜਾ ਬੋਲ ਸਕਦਾ।
ਯਤਨ ਕਰੈ ਤਉ ਭੀ ਸੁਰ ਭੰਗ।
ਜੇ ਯਤਨ ਕਰੇ ਤਾਂ ਵੀ ਉਹਦੀ ਸੁਰ 'ਚ ਵਿਘਨ ਪੈ ਜਾਂਦਾ, ਆਵਾਜ਼ ਚੀਕ ਜੀ ਮਾਰ ਛੱਡਦਾ ਹੈ।
ਕਹਿ ਪਿੰਗਲ ਪਰਬਤ ਪਰ ਭਵਨ।
ਜੇ ਪਿੰਗਲੇ ਨੂੰ ਕਹੀਏ ਪਹਾੜ ਦੇ ਉੱਤੇ ਜਾ, ਭਵਿਆ ਫਿਰ ਤੁਰਿਆ, ਕਿਵੇਂ ਉਹ ਭਵਨ ਕਰ ਸਕਦਾ? ਦੱਸੋ ਪਿੰਗਲੇ ਦਾ ਪਰਬਤ ਦੇ ਉੱਤੇ ਘਰ ਹੋਵੇ, ਉਹ ਕਿਵੇਂ ਪਹਾੜ ਦੇ ਉੱਤੇ ਚੜ੍ਹ ਸਕਦਾ ਹੈ?
ਨਹੀਂ ਹੋਤ ਊਹਾ ਉਸ ਗਵਨ।
ਉਸ ਦਾ ਉਸ ਦੇ ਉੱਤੇ ਪਹਾੜ ਤੇ ਤੇ ਗਮਨ ਨਹੀਂ ਹੋ ਸਕਦਾ, ਵਿਚਰਨਾ ਨਹੀਂ ਹੋ ਸਕਦਾ ਹੈ।
ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ।
ਇਸ ਪ੍ਰਕਾਰ ਦੀ ਮਹਾਰਾਜ ਹਾਲਤ ਹੈ ਸਾਡੀ। ਸੋ ਫੇਰ ਪੜ੍ਹੋ ਹੁਣ ਪੌੜੀ ਹੈ।
ਸੁਨ ਅੰਧਾ ਕੈਸੇ ਮਾਰਗ ਪਾਵੈ।
ਹੇ ਅੰਤਰਜਾਮੀ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ, ਕੇਵਲ ਵੇਦ ਸ਼ਾਸਤਰ ਸੁਣਨੇ ਕਰਕੇ ਇਹ ਅਗਿਆਤ ਪੁਰਖ ਕਿਸ ਪ੍ਰਕਾਰ ਭਗਤੀ ਸਹਿਤ ਬ੍ਰਹਮ ਗਿਆਨ ਦੇ ਮਾਰਗ ਨੂੰ ਬ੍ਰਹਮਾਕਾਰ ਬਿਰਤੀ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਇਹ ਭਗਤੀ ਸਹਿਤ ਗਿਆਨ ਨੂੰ ਕਿਵੇਂ ਪਾ ਸਕਦੇ ਕੇਵਲ ਸੁਣਨੇ ਮਾਤਰ ਸੇ? ਜੋ ਅਗਿਆਨੀ ਪੁਰਖ ਹੈ, ਜਿਹਦੇ ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਹੈ ਨਹੀਂ।
ਕਰ ਗਹਿ ਲੇਹੁ ਓੜ ਨਿਭਾਵੈ।
ਜੇ ਮਹਾਰਾਜ ਹੱਥ ਪਕੜ ਲਓ ਤਾਂ ਓੜਕ ਨਿਭ ਸਕਦੀ ਹੈ। ਐਵੇਂ ਸਾਡਾ ਮਨ ਰੂਪੀ ਹੱਥ ਪਕੜ ਕੇ ਆਪਦੀ ਸ਼ਰਨ ਵਿੱਚ ਲਾ ਲਓ, ਫਿਰ ਓੜਕ ਸਿਰੇ ਮੁੱਕ ਤੱਕ ਨਿਭ ਸਕਦੇ, ਪਹੁੰਚ ਸਕੀਦਾ ਹੈ।
ਕਹਾ ਬੁਝਾਰਤ ਬੂਝੈ ਡੋਰਾ।
ਡੋਰਾ ਬੋਲਾ ਜਿਹੜਾ ਜੇ ਇਹਨੂੰ ਬੁਝਾਰਤ ਸਿੱਖਿਆ ਪਾਈਏ ਕੀ ਬੁੱਝ ਸਕਦਾ, ਸਮਝ ਸਕਦਾ ਹੈ।
ਨਿਸ ਕਹੀਐ ਤਉ ਸਮਝੈ ਭੂਰਾ।
ਜੇ ਰਾਤ ਕਹੀਏ ਤਾਂ ਭੋਲਾ ਜਿਹੜਾ ਹੈ ਸੂਧਾ ਉਹ ਸਮਝਦਾ ਹੈ, ਰਾਤ ਸਮਝਦਾ ਹੈ। ਕਿਸੇ ਸਿਪਾਹੀ ਨੂੰ ਬੋਲਿਆਂ ਦੀਆਂ ਗੱਲਾਂ ਆਉਂਦੀਆਂ, ਹਲ ਵਾਹੁੰਦਾ ਸੀ, ਉਸ ਨੂੰ ਪੁੱਛਿਆ ਰਾਹ ਇਸ ਪਿੰਡ ਨੂੰ ਕਿਹੜਾ ਜਾਂਦਾ ਹੈ? ਉਹ ਕਹਿੰਦਾ ਮੈਂ ਤਾਂ ਇਹ ਬਲਦ ਮੇਰੇ ਘਰ ਵਾਲੀ ਲਿਆਈ ਹੈ ਪੇਕਿਆਂ ਤੋਂ, ਚੋਰੀ ਦਾ ਬਲਦ ਨਹੀਂ। ਸਿਪਾਹੀ ਨੇ ਦੋ ਚਾਰ ਡੰਡੇ ਮਾਰੇ, ਉਹ ਡੰਡੇ ਮਾਰਨ ਤੋਂ ਛੱਡ ਗਿਆ ਡੰਡੇ ਮਾਰ ਕੇ। ਮਗਰੋਂ ਘਰ ਵਾਲੀ ਆਈ ਪ੍ਰਸ਼ਾਦਾ ਲੈ, ਕਹਿੰਦਾ ਤੈਂ ਇਹ ਚੋਰੀ ਦਾ ਬਲਦ ਲਿਆਂਦਾ, ਮੈਨੂੰ ਸਿਪਾਹੀ ਨੇ ਕੁੱਟਿਆ ਹੈ। ਉਹਨੂੰ ਕੁੱਟਣ ਲੱਗ ਗਿਆ। ਅੱਗੇ ਇਸੇ ਤਰ੍ਹਾਂ ਬੋਲਿਆ ਦੀ ਕਾਫੀ ਦੂਰ ਤੱਕ ਇਹ ਹੈ। ਸੋ ਰੋ ਵਿਚਾਰ ਹਜ਼ੂਰ ਫਰਮਾਉਂਦੇ ਹਨ।
ਕਹਾ ਬੁਝਾਰਤ ਬੂਝੈ ਡੋਰਾ।
ਇਸੇ ਪ੍ਰਕਾਰ ਡੋਰਾ ਕੌਣ ਬੋਲਾ, ਬੋਲਾ ਸਰਦਾ ਤੇ ਵਿਸ਼ਵਾਸ ਰੂਪੀ ਕੰਨ ਹੈ ਨਹੀਂ ਜਿਹਦੇ, ਉਹਨੂੰ ਬੁਝਾਰਤ ਸੈਂਤਾਂ ਨਾਲ ਦਸੀਏ ਜੀਵ ਇਸ ਦੀ ਏਕਤਾ ਕਰਨ ਵਾਸਤੇ। ਜਿਸ ਪ੍ਰਕਾਰ ਲੱਖਣਾ ਬਿਰਤੀ ਦੁਆਰਾ ਉਹਦੀ ਪ੍ਰਾਪਤੀ ਹੁੰਦੀ, ਸ਼ਕਤੀ ਬਿਰਤੀ ਕਰਕੇ ਨਹੀਂ ਜਾਣੀਂਦਾ। ਉਹ ਡੋਲਾ ਬੋਲਾ ਸਰਦਾ ਵਿਸ਼ਵਾਸ ਰੂਪੀ ਕੰਨਾਂ ਤੋਂ ਬਗੈਰ ਕਿਵੇਂ ਬੁਝਾਰਤ ਸੈਂਤ ਨੂੰ ਜੀਵ ਇਸ ਦੀ ਏਕਤਾ ਨੂੰ ਸਮਝ ਸਕਦਾ ਹੈ? ਵਾਚ ਅਰਥ ਦਾ ਤਿਆਗ ਕਰਕੇ ਲੱਖ ਅਰਥ ਚੁੱਕ ਸਕਦਾ ਹੈ।
ਨਿਸ ਕਹੀਐ ਤਉ ਸਮਝੈ ਭੂਰਾ।
ਜੇ ਉਹਨੂੰ ਕਹੀਏ ਨਿਸ ਅਵਿਦਿਆ ਰੂਪੀ ਰਾਤ ਪਈ ਹੋਈ ਹੈ, ਤਾਂ ਕਹਿੰਦਾ ਹੈ ਭੋਰਾ ਦਿਨ ਚੜ੍ਹ ਗਿਆ, ਠੀਕ ਗਿਆਨਵਾਨ ਹੈ ਮਾਂ, ਐ ਸਮਝ ਲੈਂਦਾ ਹੈ। ਇਸ ਪ੍ਰਕਾਰ ਨਿਸ ਕਹੀਏ, ਜੇ ਕਹੀਏ ਵਿਦਿਆ ਦੀ ਰਾਤ ਹੈ, ਤਾਂ ਕਹਿੰਦਾ ਗਿਆਨ ਦਾ ਬੜਾ ਭੋਰਾ ਪ੍ਰਕਾਸ਼ ਹੋਇਆ, ਦਿਨ ਚੜ੍ਹਿਆ ਹੋਇਆ। ਇਉਂ ਕਮਲਾ ਉਲਟ ਚੱਲਦਾ। ਭਗਤ ਰਾਮ ਜੀ ਇਹਦਾ ਅਰਥ ਕਰਿਆ ਕਰਦੇ, ਕਹਿੰਦੇ ਨਿਸ ਨਿਸ਼ਾਨੀ ਕੁਝ ਕਹਿ ਦਈਏ ਨਾ, ਫਿਰ ਭੋਰਾ ਕਿ ਸਮਝ ਸਕਦਾ, ਐਵੇਂ ਨਹੀਂ ਸਮਝਦਾ। ਇਉਂ ਨਿਸ਼ਾਨੀ ਚਿੰਨ੍ਹ ਜੇ ਕਰਕੇ ਦੱਸ ਦਈਏ ਸਰੂਪ ਲੱਖਣਾਂ ਦੇ, ਫਿਰ ਉਹਨੂੰ ਭੋਲਾ ਭਾਵੇਂ ਸਮਝ ਜਾਵੇ। ਰੋਹ ਵਿਚਾਰ ਦ੍ਰਿਸ਼ਟਾਂਤ ਪਹਿਲਾਂ ਹੀ ਸਮਝਣਾ।
ਕਹਾ ਬਿਸ਼ਨ ਪਦ ਗਾਵੈ ਗੁੰਗ।
ਗੁੰਗਾ ਜੀ ਦੀ ਪ੍ਰੀਤ ਰੂਪੀ ਜ਼ਬਾਨ ਹੈ ਨਹੀਂ, ਉਹ ਵਿਸ਼ਨ ਪਰਮੇਸ਼ਰ ਦੇ ਪਦ ਜਸ ਨੂੰ ਕਿਵੇਂ ਗਾ ਸਕਦਾ ਹੈ? ਪ੍ਰੇਮ ਰੂਪੀ ਜ਼ਬਾਨ ਤੋਂ ਬਿਨਾਂ ਗਾਏ ਨਹੀਂ ਜਾਂਦੇ ਜਸ ਪਰਮੇਸ਼ਰ ਦੇ।
ਜਤਨ ਕਰੈ ਤਉ ਭੀ ਸੁਰ ਭੰਗ।
ਜੇ ਯਤਨ ਵੀ ਕਰੇ ਤਾਂ ਵੀ ਸੁਰਤੀ ਉਹਦੀ ਵਿਘਨ ਚ ਪੈ ਜਾਂਦੀ, ਪਦਾਰਥਾਕਾਰ ਹੋ ਜਾਂਦੀ ਹੈ, ਕਦੇ ਪਰਮੇਸ਼ਰ ਦੇ ਜਸ ਨੂੰ ਗਾ ਨਹੀਂ ਸਕਦਾ।
ਕਹਿ ਪਿੰਗਲ ਪਰਬਤ ਪਰ ਭਵਨ,
ਪਿੰਗਲੇ ਦੇ ਸਾਧਨਾ ਰੂਪੀ ਪੈਰ ਹੈ ਨਹੀਂ ਜੀ ਦੇ, ਉਹ ਸਰੂਪ ਰੂਪੀ ਪਰਬਤ ਤੇ ਬ੍ਰਹਮ ਰੂਪੀ ਸਰੂਪ ਪਰਬਤ ਦੇ ਉੱਤੇ ਭਵਨ ਘਰ ਕਿਵੇਂ ਤੁਰਿਆ ਪਰਜ ਕਿਵੇਂ ਟਿਕ ਸਕਦਾ, ਕਿਵੇਂ ਚੱਲ ਹੋ ਸਕਦਾ? ਜਾਂ ਪਰਬਤ ਅਗਿਆਨ ਦੇ ਉੱਪਰ ਦੀ ਭਉ ਜਾਣਾ, ਅਗਿਆਨ ਦੇ ਉੱਪਰ ਦੀ ਲੰਘ ਜਾਣਾ, ਇਹ ਕਿਸ ਪ੍ਰਕਾਰ ਹੋ ਸਕਦਾ? ਨਹੀਂ ਹੋ ਸਕਦਾ।
ਨਹੀਂ ਹੋਤ ਊਹਾ ਉਸ ਗਵਨ।
ਉਸ ਥਾਂ ਵਿੱਚ ਉਸ ਦਾ ਗਮਨ ਵਿਚਰਨਾ ਨਹੀਂ ਹੋ ਸਕਦਾ, ਪਹੁੰਚ ਨਹੀਂ ਹੋ ਸਕਦੀ, ਅਗਿਆਨ ਤੋਂ ਪਰੇ ਨਹੀਂ ਹੋ ਸਕਦਾ, ਸਰੂਪ ਰੂਪੀ ਪਰਬਤ ਦੇ ਉੱਤੇ ਘਰ ਨਹੀਂ ਬਣਾ ਸਕਦਾ, ਟਿਕਾ ਨਹੀਂ ਕਰ ਸਕਦਾ।
ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ ਕਰੈ।
ਹੇ ਕਰਤਾ ਪੁਰਖ, ਤੇਰੇ ਹੱਥ ਵਿੱਚ ਸਾਰਿਆਂ ਦੀ ਸੱਤਾ ਰੂਪੀ ਰੋਜੀ ਰੂਪ ਪਰਾ ਰੂਪ ਰੂਪ ਤਾਰ ਹੈ ਸੱਚੇ ਪਾਤਸ਼ਾਹ ਜਿੰਦਗਾਨੀ ਰੂਪ। ਆਪ ਕਰਨਾ ਮੈਂ ਕਿਰਪਾਲੂ ਸਰੂਪ ਹੋ ਮਹਾਰਾਜ। ਅਸੀਂ ਦੀਨ ਹੋ ਕੇ, ਬਹੁਤ ਦੀਨ ਹੋ ਕੇ ਬੇਨਤੀ ਕਰਦੇ ਹਾਂ।
ਨਾਨਕ ਤੁਮਰੀ ਕਿਰਪਾ ਤਰੈ।
ਸਤਿਗੁਰੂ ਜੀ ਕਹਿੰਦੇ ਨੇ, ਹੇ ਪ੍ਰੇਮੀਆਂ, ਹੀ ਬੇਨਤੀ ਕਰ ਮਹਾਰਾਜ, ਤੁਹਾਡੀ ਕਿਰਪਾ ਨਾਲ ਹੀ ਮੈਂ ਤਰ ਸਕਦਾ ਹਾਂ। ਇਸ ਪ੍ਰਕਾਰ ਪ੍ਰਾਰਥਨਾ ਕਰ।
ਸੰਗ ਸਹਾਈ ਸੋ ਆਵੈ ਨਾ ਚੀਤ।
ਫੇਰ ਕਹਿੰਦੇ ਨੇ, ਹੇ ਜੀਵ, ਜਿਹੜਾ ਸੰਗ ਹੋ ਕੇ ਵਾਹਿਗੁਰੂ ਸਹਾਇਤਾ ਕਰਨ ਵਾਲਾ ਹੈ, ਉਹ ਪਰਮੇਸ਼ਰ ਤੇਰੇ ਚੇਤੇ ਹੀ ਨਹੀਂ ਆਉਂਦਾ ਹੈ।
ਜੋ ਬੈਰਾਈ ਤਾ ਸਿਉ ਪ੍ਰੀਤ।
ਜਿਹੜੇ ਬੈਰ ਕਰਨ ਵਾਲੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਨਾਲ ਪਿਆਰ ਕਰੀ ਬੈਠਾ ਹੈ।
ਬਲੂਆ ਕੇ ਗ੍ਰਹਿ ਭੀਤਰ ਵਸੈ।
ਬਲੂਆ ਰੇਤਾ ਦਾ ਘਰ ਹੈ, ਪੰਜਾਂ ਤੱਤਾਂ ਦਾ ਸਰੀਰ, ਇਹਦੇ ਵਿੱਚ ਤੂੰ ਅਚਲ ਮੰਨ ਕੇ ਵਸਦਾ ਹੈ ਘਰ ਬਣਾ ਕੇ।
ਆਨੰਦ ਕੇਲ ਮਾਇਆ ਰੰਗ ਰਸੈ।
ਆਨੰਦਦਾਇਕ ਕੇਲਾ ਕ੍ਰੀੜਾ ਕਰਨ ਵਾਲਾ ਜਾਣ ਕੇ ਮਾਇਆ ਦੇ ਰੰਗ ਪ੍ਰੇਮ ਵਿੱਚ ਰਸਿਆ ਰਹਿਣਾ ਹੈ। ਰਸਨਾ ਤੇਰੀ ਰੰਗ ਵਿੱਚ ਰਸੀ ਰਹਿੰਦੀ ਹੈ। ਆਨੰਦਦਾਇਕ ਕੇਲ ਖੇਲਾਂ ਜਾਣ ਕੇ, ਕ੍ਰੀੜਾ ਜਾਣ ਕਰਕੇ ਮਾਇਆ ਦੇ ਅਨੇਕ ਪ੍ਰਕਾਰ ਦੇ ਰੰਗਾਂ ਵਿੱਚ, ਕਹਾਂ ਸੋ ਖੇਲ ਤਵੇਲਾ ਘੋੜੇ, ਕਹਾਂ ਭੇਰੀ ਸਹਿਨਾਈ, ਕਹਾਂ ਸੋ ਤੇਗ ਬੰਡ ਗਾ ਬੰਦ ਗਾ ਡੇਰੜ, ਕਹਾਂ ਸੋ ਲਾਲ ਕਵਾਈ, ਇਹ ਸਾਰੀਆਂ ਛਾਈ ਮਾਈ ਹੋ ਜਾਣ ਵਾਲੀਆਂ ਚੀਜ਼ਾਂ ਹੈ। ਕੀ ਮਾਇਆ ਦੇ ਵਿੱਚ ਸੰਗ ਦੇ ਵਿੱਚ ਫਸ ਕਰਕੇ ਰੰਗ ਪ੍ਰੇਮ ਦੇ ਵਿੱਚ ਆਨੰਦਦਾਇਕ ਕੇਲਾਂ ਖੇਲਣਾ ਮਨ ਕਰਕੇ ਮਾਇਆ ਦੇ ਰੰਗ 'ਚ ਰਸਿਆ ਹੋਇਆ ਹੈ।
ਦ੍ਰਿੜ ਕਰ ਮਾਨੈ ਮਨਹਿ ਪ੍ਰਤੀਤ।
ਇਹ ਪੱਕੀ ਦ੍ਰਿੜ ਕਰਕੇ ਮਨ 'ਚ ਭਰੋਸਾ ਵੀ ਮਾਇਆ ਮੇਰੇ ਨਾਲ ਜਾਊ ਪਰਲੋਕ 'ਚ, ਇਉਂ ਮੰਨੀ ਬੈਠਾ ਹੈ ਤੂੰ।
ਕਾਲ ਨਾ ਆਵੈ ਮੂੜੇ ਚੀਤ।
ਹੇ ਬਸੰਜਾ, ਤੇਰੇ ਕਾਲ ਦਾ ਅੰਤ ਦਾ ਸਮਾਂ ਚੇਤੇ ਨਹੀਂ ਆਉਂਦਾ ਹੈ।
ਬੈਰ ਵਿਰੋਧ ਕਾਮ ਕ੍ਰੋਧ ਮੋਹ।
ਕਿਸੇ ਨਾਲ ਪੁਰਾਣੇ ਬੈਰ ਜਿਵੇਂ ਬਿੱਲੀਆਂ ਤੇ ਚੂਹਿਆਂ ਦੇ ਪਏ ਐ ਪਾਈ ਰੱਖਦਾ, ਕਈਆਂ ਕੁਲਾਂ ਦੇ ਪੁਰਾਣੇ, ਕਈਆਂ ਨਾਲ ਨਵੇਂ ਵਿਰੋਧ ਪਾ ਲੈਂਦੇ, ਝਗੜੇ ਪਾ ਲੈਂਦੇ, ਕਦੇ ਕਾਮ ਦੇ ਫੁਰਨੇ 'ਚ ਮਰ ਜਾਂਦਾ, ਕਦੇ ਕ੍ਰੋਧ 'ਚ ਡੁੱਬ ਜਾਂਦਾ, ਕਦੇ ਮੋਹ ਵਿੱਚ ਨਾਸ ਹੋ ਜਾਂਦਾ,
ਝੂਠ ਵਿਕਾਰ ਮਹਾ ਲੋਭ ਧਰੋਹ।
ਕਦੇ ਰਾਜ ਨੇ ਝੂਠ ਦੀ ਪਾਂਡੀ ਚੱਕੀ ਫਿਰਦਾ ਹੈ, ਬਕਾਰਾਂ ਦੇ ਗਲ ਵਿੱਚ ਪੱਥਰ ਬੰਨੀ ਫਿਰਦਾ ਹੈ। ਬੜਾ ਭਾਰੀ ਲੋਭ ਹੈ ਤੇਰੇ ਅੰਦਰ ਜੋੜਨ ਦਾ, ਬੜੇ ਧੋਖੇਬਾਜ਼ੀ ਸਾਰਿਆਂ ਨਾਲ ਕਰਦਾ ਹੈ।
ਇਆਹੂ ਜੁਗਤ ਬਿਹਾਨੇ ਕਈ ਜਨਮ।
ਇਸ ਪ੍ਰਕਾਰ ਦੀਆਂ ਜੁਗਤੀਆਂ ਜੇ ਅਨੇਕਾਂ ਜਨਮ ਕਈ ਤੇਰੇ ਗੁਜ਼ਰ ਗਏ, ਇਹਨਾਂ ਵਿਸ਼ਿਆਂ 'ਚ ਜੁਗਤ ਜੁੜਨੇ ਕਰਕੇ ਇਸ ਪ੍ਰਕਾਰ ਤੇਰੇ ਕਈ ਜਨਮ ਬੀਤ ਚੁੱਕੇ, ਹੁਣ ਤਾਂ ਮਨੁੱਖਾ ਜਨਮ ਮਿਲਿਆ, ਇਹਨਾਂ ਵੱਲੋਂ ਸਮਝ ਜਾ, ਹਟ ਜਾ ਇਹਨਾਂ ਵਿਕਾਰਾਂ ਵੱਲੋਂ।
ਨਾਨਕ ਰਾਖ ਲੇਹੁ ਆਪਨ ਕਰ ਕਰਮ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਵਾਹਿਗੁਰੂ, ਆਪ ਦੀ ਕਿਰਪਾ ਕਰਕੇ ਰੱਖ ਲੈ ਤੂੰ, ਇਹ ਆਪੋਂ ਬਚਣ ਨੂੰ ਸਮਰੱਥ ਨਹੀਂ। ਅਰਦਾਸ ਕਰਦੇ ਆ ਮਹਾਰਾਜ ਅੱਗੇ, ਪਰਮੇਸ਼ਰ ਅੱਗੇ ਉਹ ਅਰਦਾਸਾਂ ਕਰਨਾ ਸੀ।
ਤੂੰ ਠਾਕੁਰ ਤੁਮ ਪਹਿ ਅਰਦਾਸ।
ਹੇ ਪਰਮੇਸ਼ਰ, ਤੂੰ ਸਾਰਿਆਂ ਦਾ ਸੁਆਮੀ ਹੈ, ਠਾਕੁਰ ਮਾਲਕ ਹੈ, ਉਤਪਤੀ ਪਾਲਣਾ ਲੈਤਾ ਕਰਨ ਵਾਲਾ ਹੈ। ਤੁਹਾਡੇ ਪਾਸ ਹੀ ਸਾਰਿਆਂ ਦੀ ਅਰਦਾਸ ਹੈ। ਕਾਮ ਆਦਿ ਜਿਹੜੇ ਦੁਸ਼ਮਣ ਹੈ ਉਹਨਾਂ ਨੂੰ ਸਾਡੇ ਦਾਸ ਗੋਲੇ ਬਣਾ ਦੇ, ਅਰਦਾਸ ਹੈ ਸਾਡੀ।
ਜੀਉ ਪਿੰਡ ਸਭ ਤੇਰੀ ਰਾਸ।
ਇਹ ਜਿਹੜੇ ਜੀਵ ਸੂਖਮ ਸਰੀਰ ਹੈ ਜੀਆਂ ਦੇ, ਪਿੰਡ ਸਥੂਲ ਸਰੀਰ ਹੈ, ਇਹ ਸਭ ਤੇਰੀ ਰਾਸ ਪੂੰਜੀ ਦਿੱਤੀ ਹੋਈ ਹੈ ਸਾਨੂੰ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ।
ਹੇ ਮਹਾਰਾਜ, ਤੁਸੀਂ ਸਾਡੇ ਮਾਤਾ ਰੂਪ ਵੀ ਆਪ ਹੋ, ਸਾਡੇ ਪਿਤਾ ਰੂਪ ਵੀ ਆਪ ਹੋ। ਅਸੀਂ ਮਹਾਰਾਜ ਅਭਿੰਨ ਨਿਮਿਤ ਉਪਾਦਾਨ ਕਾਰਨ ਤੂੰ ਆਪ ਹੀ ਹੈ ਸੱਚੇ ਪਾਤਸ਼ਾਹ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ। ਹਮ ਅਸੀਂ ਮਹਾਰਾਜ ਤਮਾਮ ਆਪਦੇ ਬਾਲਕ ਹਾਂ, ਬੱਚੇ ਹਾਂ।
ਤੁਮਰੀ ਕਿਰਪਾ ਮਹਿ ਸੂਖ ਘਨੇਰੇ।
ਹੇ ਅੰਤਰਜਾਮੀ, ਜੇ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਹੋਵੇ ਤਾਂ ਆਪ ਦੀ ਕਿਰਪਾ ਦ੍ਰਿਸ਼ਟੀ ਘਣੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਆਪ ਦੀ ਕਿਰਪਾ ਦ੍ਰਿਸ਼ਟੀ 'ਚ ਬਹੁਤ ਸਾਰੇ ਰਾਜ ਦੇ ਸੁੱਖ, ਦੁਨੀਆ ਦੇ ਸੁੱਖ, ਪਰਮਾਰਥ ਦੇ ਸੁੱਖ, ਵਿਵਹਾਰਕ ਸੁੱਖ, ਲੋਕ ਪਰਲੋਕ ਦੇ ਸੁੱਖ, ਤੁਹਾਡੀ ਕਿਰਪਾ ਜੀ ਘਣੇ ਸੁੱਖ ਹੈ ਬੇਅੰਤ।
ਕੋਈ ਨਾ ਜਾਣੈ ਤੁਮਰਾ ਅੰਤ।
ਹੇ ਮੇਰੇ ਪਾਰ ਬ੍ਰਹਮ ਪਰਮੇਸ਼ਰ, ਜਿਹੜਾ ਤੇਰਾ ਅੰਤ ਆ ਪਾਰਾਵਾਰ, ਕੋਈ ਵੀ ਦੁਨੀਆ 'ਚ ਜਾਣ ਨਹੀਂ ਸਕਦਾ, ਤੂੰ ਬੇਅੰਤ ਹੈ ਹੇ ਪਰਮੇਸ਼ਰ।
ਊਚੇ ਤੇ ਊਚਾ ਭਗਵੰਤ।
ਉੱਚੇ ਜੋ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿ ਕਹੋ, ਕੋਟ ਜਗ ਬ੍ਰਹਮੇ ਜਗ ਸਾਜਣ ਲਾਏ, ਕੋਟ ਮਹੇਸ਼ੋ ਪਾਏ ਸਮਾਏ, ਕੋਟ ਵਿਸ਼ਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾ ਕੇ ਧਰਮਸਾਲ। ਇਉਂ ਉੱਚੇ ਤੇ ਉੱਚਾ ਹੈ ਭਗਵੰਤ ਤੂੰ ਸਾਰਿਆਂ ਤੋਂ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਇਹ ਸਾਰੀ ਜਿੰਨੀ ਦੁਨੀਆ ਦੀ ਸਮੱਗਰੀ ਸਮੁਦਾਇ ਨਾ ਪਦਾਰਥਾਂ ਦਾ, ਇਹ ਤੇਰੇ ਸੂਤਰ ਮਰਜ਼ਾਦਾ ਵਿੱਚ ਧਾਰਨ ਕੀਤੀ ਹੈ। ਚੇਤਨ ਸੱਤਾ ਰੂਪੀ ਸੂਤ 'ਚ ਧਾਰੀ ਹੋਈ ਹੈ, ਸਾਰੇ ਸੂਤ 'ਚ ਪਰੋਤੀ ਹੋਈ ਆਪਦੀ ਸੱਤਾ ਰੂਪੀ ਸੂਤ 'ਚ ਧਾਰੀ ਹੋਈ ਹੈ, ਮਰਜ਼ਾਦਾ ਜਿੰਨੀ ਹੈ।
ਤੁਮ ਤੇ ਹੋਏ ਸੋ ਆਗਿਆਕਾਰੀ।
ਇਹ ਮਹਾਰਾਜ ਆਪ ਦੀ ਵੱਲੋਂ ਹੋ ਰਹੀ ਹੈ ਸਾਰੀ ਰਚਨਾ। ਸੋ ਆਗਿਆਕਾਰੀ ਜਾਂ ਆਗਿਆ ਚੱਲਣ ਵਾਲੀ ਜਿਹੜੀ ਤੇਰੀ ਮਾਇਆ ਹੈ, ਉਹਦੇ ਕਰਕੇ ਹੋ ਰਹੀ ਹੈ ਜਾਂ ਤੇਰੇ ਕਰਕੇ ਹੋ ਰਹੀ ਹੈ। ਤੁਮ ਤੇ ਹੋਏ, ਜੋ ਹੋ ਰਿਹਾ ਮਹਾਰਾਜ ਤੇਰੇ ਵੱਲੋਂ ਹੋ ਰਿਹਾ ਹੈ। ਸੋ ਜੇ ਮਾਇਆ ਕਰੀ ਉਹ ਵੀ ਤੇਰੀ ਆਗਿਆ ਕਾਰਨੀ ਹੈ ਨਾ, ਤੇਰੇ ਹੁਕਮ ਤੋਂ ਬਗੈਰ ਤਾਂ ਹੁਕਮ ਬਿਨਾਂ ਨਾ ਝੂਲੇ ਪਾਤਾ ਹੋਵੇ ਸੋ ਜੋ ਕਰੇ ਵਿਧਾਤਾ, ਭਾਈ ਗੁਰਦਾਸ ਜੀ ਨੇ ਲਿਖਿਆ। ਇਸ ਪ੍ਰਕਾਰ ਜੋ ਅੰਤਰਯਾਮੀ ਆਪ ਕਰ ਰਿਹਾ ਹੈ ਉਹੀ ਹੁੰਦਾ ਹੈ। ਤੁਮ ਤੇ ਹੋਏ ਸੋ ਆਗਿਆਕਾਰੀ, ਅਸੀਂ ਮਹਾਰਾਜ ਆਪ ਦੇ ਆਗਿਆਕਾਰੀ ਹਾਂ, ਜੋ ਆਪ ਦੇ ਵੱਲੋਂ ਹੋਵੇ ਉਹ ਭਾਣਾ ਮੰਨਦੇ ਹਾਂ।
ਤੁਮਰੀ ਗਤ ਮਿਤ ਤੁਮ ਹੀ ਜਾਨੀ,
ਆਪ ਦੀ ਗਤ ਪ੍ਰਾਪਤੀ ਜਿਹੜੀ ਮਿਤ ਮਰਜ਼ਾਦਾ ਇਹ ਪਰਮੇਸ਼ਰ ਆਪ ਜੀ ਨੇ ਜਾਣਨਾ ਕੀਤੀ ਹੈ।
ਨਾਨਕ ਦਾਸ ਸਦਾ ਕੁਰਬਾਨੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਹੇ ਪਰਮੇਸ਼ਰ ਆਪ ਤੋਂ ਸਦਾ ਸਦਾ ਕੁਰਬਾਨ ਜਾਈਏ, ਬਲਿਹਾਰ ਜਾਈਏ। ਇਸ ਤਰ੍ਹਾਂ ਕੋਈ ਅਰਦਾਸ ਕਰੀਏ ਮਹਾਰਾਜ ਅੱਗੇ। ਅੱਜ ਸਕੂਲ 'ਚ ਜਾਣਾ ਹੈ, ਅੱਗੇ ਅਸ਼ਟਪਦੀ ਫਿਰ ਹੋ ਨਹੀਂ ਸਕਣੀ, ਇੱਥੇ ਹੀ ਸਮਾਪਤੀ ਕਰੀਏ। ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ।
ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ।